ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਸਾਰਿਆਂ ਨਾਲੋਂ ਅਗੇਤਰੀ ਸਰੋਂ ਜੀ। ਇਹ ਫਲੀਆਂ ਵੀ ਕੱਢ ਆਈ ਜੀ ਤੇ ਫੁੱਲ ਵੀ ਵੇਖੋ ਕਿੰਨਾ ਲੱਗਿਆ ਜੀ। ਉੱਪਰ ਮਾਹੋ ਦੀ ਮੱਖੀ ਵੇਖੋ ਕਿੰਨਾ ਸ਼ਹਿਦ ਬਣਾ ਰਹੀ ਹੈ। ਬਹੁਤ ਜ਼ਿਆਦਾ ਇਹ ਸ਼ਹਿਦ ਕੱਢ ਰਹੀ ਹੈ ਮਾਹੋ ਦੀ ਮੱਖੀ ਵੀ। ਜਿਹੜਾ ਇਹ ਨਿੱਕੀ ਮੱਖੀ ਦਾ ਸ਼ਹਿਦ ਵੀ ਬਹੁਤ ਜ਼ਿਆਦਾ ਕੰਮ ਆਉਂਦਾ ਜੀ। ਇਹਦੇ ਨਾਲ ਦਾ ਤਾਂ ਹੁਣ ਸ਼ਹਿਦ ਬਹੁਤ ਘੱਟ ਮਿਲਦਾ ਜੀ, ਜੇ ਮਿਲਦਾ ਦੂਜਾ ਤਾਂ ਮਿਲਦਾ ਹੀ ਮਿਲਾਵਟ ਵਾਲਾ। ਇਹ ਜਿਹੜੀ ਨਿੱਕੀ ਮੱਖੀ ਦਾ ਸ਼ਹਿਦ ਪਹਿਲੋਂ ਬਹੁਤ ਹੁੰਦਾ ਸੀ, ਜਦੋਂ ਮੰਨ ਲਓ ਆਪਾਂ ਨਰਮੇ ਬੀਜਦੇ ਸੀ ਅਤੇ ਨਰਮਿਆਂ ਦੇ ਉਹ ਜਿੱਥੇ ਬਾਲਣ ਵੱਢ ਕੇ ਰੱਖਣਾ, ਉੱਥੇ ਬਹੁਤ ਜ਼ਿਆਦਾ ਮਾਖੋਆਂ ਲੱਗ ਜਾਂਦੀਆਂ ਹੁੰਦੀਆਂ ਸੀ ਜੀ। ਬੱਚਿਆਂ ਦੇ ਕੰਮ ਵੀ ਆਉਂਦਾ ਜੀ ਅਤੇ ਬਜ਼ੁਰਗਾਂ ਦੇ ਵੀ, ਹਰੇਕ ਤਰ੍ਹਾਂ ਦੇ, ਹਰੇਕ ਦੇ ਕੰਮ ਆਉਂਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।